ਲੁਧਿਆਣਾ ਦੇ ਵਿੱਚ ਨਿੱਕੇ ਨਿੱਕੇ ਨਿਆਣਿਆਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਇਹਨਾਂ ਨੂੰ ਚੁੱਕ ਕੇ ਗੱਡੀਆਂ ਦੇ ਵਿੱਚ ਬਿਠਾਉਣ ਲੱਗੇ, ਜਿਸ ਨੂੰ ਲੈ ਕੇ ਅੱਧੇ ਨਿਆਣੇ ਤਾਂ ਰੋਣ ਹੀ ਲੱਗ ਪਏ ਅਤੇ ਅੱਧੇ ਨਿਆਣੇ ਉੱਥੇ ਅ, ਰੁੱਸਦੇ ਹੋਏ ਨਜ਼ਰ ਆਏ, ਪਰ ਇਸ ਦੇ ਬਾਵਜੂਦ ਵੀ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਭੀਖ ਮੰਗਣ ਨੂੰ ਲੈ ਕੇ ਚਲਾਈ ਗਈ ਸਖਤ ਮੁਹਿੰਮ ਦੇ ਤਹਿਤ ਪ੍ਰੋਜੈਕਟ ਜੀਵਨ ਜੋਤ ਚਲਾਇਆ ਗਿਆ। ਇਸ ਦੇ ਤਹਿਤ ਲੁਧਿਆਣਾ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵੱਲੋਂ ਸਾਂਝੇ ਤੌਰ ਤੇ ਲੁਧਿਆਣਾ ਦੇ ਰੇਲਵੇ ਸਟੇਸ਼ਨ, ਚੌੜਾ ਬਾਜ਼ਾਰ, ਘੰਟਾ ਘਰ ਤੇ ਹੋਰ ਨੇੜੇ-ਤੇੜੇ ਇਲਾਕਿਆਂ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ। ਇਸ ਤਹਿਤ ਕਈ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ, ਜਿਨ੍ਹਾਂ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਉਹ ਕਿੱਥੋਂ ਆਏ ਨੇ। ਇਸੇ ਦੌਰਾਨ ਬਾਲ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਗੱਲ ਕਰਦੇ ਹੋਏ ਦੱਸਿਆ ਕਿ ਸਰਚ ਆਪਰੇਸ਼ਨ ਦੌਰਾਨ ਜਿਹੜੇ ਬੱਚਿਆਂ ਨੂੰ ਰੈਸਕਿਊ ਕੀਤਾ, ਜਾਂਚ ਕੀਤੀ ਜਾਵੇਗੀ।
ਬੜਾ ਇੱਥੇ ਨਸ਼ਾ ਚੱਲਦਾ ਜੀ। ਛੋਟੇ ਛੋਟੇ ਬੱਚੇ, ਕੁੜੀਆਂ ਰੇਲਵੇ ਸਟੇਸ਼ਨ ਤੇ ਮੰਗਦੀਆਂ ਤੇ ਖਾਂਦੀਆਂ ਨੇ। ਉਹ ਆ ਕੇ ਇੱਥੇ ਸਲੋਸਨ ਖਰੀਦ ਕੇ ਇੱਥੇ ਨਸ਼ਾ ਕਰਦੇ ਨੇ ਜੀ, ਕੱਪੜਿਆਂ ਤੇ ਪਾ ਕੇ ਜੀ, ਸ਼ਰੇਆਮ ਜੀ। ਬਾਕੀ ਵੀਹ ਪੱਚੀ ਔਰਤਾਂ ਹੈਗੀਆਂ ਨੇ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ ਮੇਰੀ ਵੀ ਸਵੇਰੇ ਜਿੰਨੇ ਪੱਤਰਕਾਰ ਲੁਧਿਆਣੇ ਦੇ ਨੇ, ਜਿੰਨੇ ਵੀ, ਸਵੇਰੇ ਛੇ ਵਜੇ ਤੋਂ ਨੌਂ ਵਜੇ ਤੱਕ ਰੇਲਵੇ ਸਟੇਸ਼ਨ ਦੇ ਬਾਹਰ ਪਹਿਲੇ ਗੇਟ ਤੇ ਆ ਕੇ ਖੜ ਕੇ ਦੇਖੋ ਜੀ ਵੀ ਉੱਥੇ ਕੀ ਲੁੱਟ ਮਾਰ ਹੋ ਰਹੀ ਹੈ। ਵੀਹ ਪੱਚੀ ਔਰਤਾਂ ਨੇ ਜਿਹੜੀਆਂ, ਜਿੰਨੇ ਪੰਜ ਸੌ ਦੇਤਾ ਪੰਜ ਸੌ ਗਿਆ, ਜਿੰਨੇ ਦੋ ਸੌ ਦੇਤਾ ਦੋ ਸੌ ਗਿਆ, ਦਸ ਰੁਪਏ ਮੰਗਦੀਆਂ ਨੇ ਤੇ ਏਦਾਂ ਲੁੱਟ ਮਾਰ ਹੋ ਰਹੀ ਹੈ।
amritsar ਤੋਂ ਬਾਅਦ ਅੱਜ ਲੁਧਿਆਣਾ 'ਚ ਦੇਖਣ ਨੂੰ ਮਿਲੀ ਹੈ। ਕਿੰਨੇ ਬੱਚਿਆਂ ਨੂੰ ਰੈਸਕਿਊ ਕੀਤਾ ਹੈ? ਕਿੱਦਾਂ ਦੀ ਕਾਰਵਾਈ?
सर, अभी हमारे जो लास्ट वीक हमारे जो मुहिम थी उसमें हमने बाईस बच्चे रेस्क्यू करे थे और आज हमारा जो स्टार्ट आज जो हमने जो जीवन ज्योत टू पॉइंट ओ स्टार्ट हुआ है, इसमें हमने डी एन ए टेस्ट करवाना है। आज हमारी पहली रेड है उसके उस प्रोजेक्ट के अंडर और अभी स्टार्ट हुई है। हमने दो चार बच्चे हमने रेस्क्यू कर भी लिए, अभी अब चलेगी, अभी आगे भी चलेगी।
ਕਿਹੜੀ ਕਿਹੜੀ ਜਗ੍ਹਾ ਦਾ ਮੈਮ ਟੀਚਾ ਹੈ, ਕਿਹੜੇ ਕਿਹੜੇ ਪੁਆਇੰਟ?
सर, आज sir railway station, railway station के बाहर का एरिया और चौड़ा बाजार और बस स्टैंड, यहाँ जगह।
ਮੈਮ, ਲੱਗਦਾ ਹੈ ਕਿਤੇ ਨਾ ਕਿਤੇ ਵੱਡੀ ਕਾਮਯਾਬੀ ਮਿਲੂਗੀ, ਖਾਸ ਕਰ ਛੋਟੇ ਬੱਚਿਆਂ ਨੂੰ ਰੈਸਕਿਊ ਕਰਨ ਦੀ ਗੱਲ ਆ ਰਹੀ ਹੈ।
हाँ जी सर। हाँ जी सर, अ, जब डी एन ए टेस्ट होगा उससे क्लियर हो जाएगा कि जो बच्चे हैं वो उनके अपने हैं या फिर बाहर से किडनैप करके करे।
ਕਿੰਨੀ ਕੀ ਮੈਡਮ ਸਮਝਦੇ ਹੋ, ਕਿੰਨਾ ਕੁ ਮਤਲਬ ਮੁਸ਼ਕਲਾਂ ਹੈਗੀਆਂ ਨੇ ਇਹਨਾਂ ਬੱਚਿਆਂ ਨੂੰ ਰੈਸਕਿਊ ਕਰਨਾ, ਪ੍ਰਸ਼ਾਸਨ ਦਾ ਕਿੱਦਾਂ ਦਾ ਸਹਿਯੋਗ ਖਾਸ ਕਰ?
सर, सहयोग सब सब जगह से मिलता है, चाहे पुलिस डिपार्टमेंट ले लो, चाहे अपने जिला प्रशासन तो है ही सर, उनके उनकी मतलब कमेटी बनी हुई है, वो तो है ही, मतलब बाकी डिपार्टमेंट भी पूरा सहयोग देते हैं, उनके सहयोग से के साथ ही हम लोग सर ये कामयाब होगा।
ਅੱਛਾ, ਕੋਈ ਆંકੜੇ ਹੈ ਮੈਮ ਲੁਧਿਆਣਾ ਦੇ ਕਿੰਨੇ ਕੁ
सर, अभी हम रिसेंटली बात कर रहे हैं, अपने जो जुलाई में हमने एक हफ्ता हमने रेस्क्यू प्लान स्टार्ट करा, हमने ट्वेंटी टू चिल्ड्रन को रेस्क्यू करे।
ਕਾਰਵਾਈ ਜਾਰੀ ਹੈ?
हाँ जी सर, कार्रवाई जारी है, आगे तक चलेगी सर ये, जब तक ये आ, ये वाला स्टार्ट ना, मतलब ये जो बच्चों का जो अ, अ, मतलब बेगिंग करने का ये खत्म ना हो।
ਖੈਰ, ਦੱਸਦੀ ਹੈ ਕਿ ਹੁਣ ਇਹਨਾਂ ਬੱਚਿਆਂ ਨੂੰ ਬਾਲ ਘਰਾਂ ਦੇ ਵਿੱਚ ਰੱਖਿਆ ਜਾਵੇਗਾ। ਉੱਥੇ ਇਹਨਾਂ ਦੇ ਖਾਣ ਪੀਣ ਦਾ, ਰਹਿਣ ਦਾ ਤੇ ਸਹਿਣ ਦਾ ਸਾਰਾ ਧਿਆਨ ਰੱਖਿਆ ਜਾਵੇਗਾ। ਇਸ ਤੋਂ ਇਲਾਵਾ ਇਹਨਾਂ ਨੂੰ ਸਿੱਖਿਆ ਵੀ ਮੁਹੱਈਆ ਕਰਵਾਈ ਜਾਵੇਗੀ ਤਾਂ ਜੋ ਇਹ ਚੰਗਾ ਜੀਵਨ ਬਤੀਤ ਕਰ ਸਕਣ ਅਤੇ ਸੜਕਾਂ ਤੇ ਨਾ ਘੁੰਮਣ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।